ਕੱਲ ਕੱਲ ਇਹੀ ਦਰਸ਼ਕ ਮਿਲੇ ਸਾਨੂੰ ਰਸਤੇ 'ਚ, ਉਹ ਅੱਜ ਫੇਰ ਮਿਲ ਗਏ ਆ। ਕਿ ਪਾਣੀ ਟੱਚ ਹੁੰਦਾ ਇਹਦੇ ਨਾਲ ਜਾਂ ਨਹੀਂ। ਕੋਸ਼ਿਸ਼ ਕਰ ਰਹੇ ਹਾਂ ਕਿ ਸਰੀਰ ਭਾਵੇਂ ਸਾਥ ਨਹੀਂ ਦੇ ਰਿਹਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਸ਼ਾ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਸੋ ਫਿਰ ਤੋਂ ਇੱਕ ਨਵੇਂ ਦਿਨ ਦੀ ਨਵੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਸੋ ਇਹ ਜੋ ਮੇਰੇ ਪਿੱਛੇ ਦੇਖ ਰਹੇ ਹੋ, ਇਹ ਆਪਣਾ ਇਹ ਜੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਆਪਣਾ ਫਾਈਵ ਸਟਾਰ ਹੋਟਲ ਆ, ਜਿੱਥੇ ਆਪਾਂ ਨਾਈਟ ਸਟੇ ਕੀਤੀ ਸੀ। ਸੋ ਇਹ ਸਾਹਮਣੇ ਪੰਪ ਹੈ, ਉਹਨਾਂ ਦੇ ਰਿਲੇਟਿਡ ਇਹ ਬਿਲਡਿੰਗ ਆ। ਸੋ ਇਹਨਾਂ ਨੇ ਸਾਡੇ ਵਾਸਤੇ ਰਾਤੀ ਸਾਡੀ ਕਾਫੀ ਵਧੀਆ ਸਾਡੇ ਵਾਸਤੇ ਰੋਟੀ ਪਾਣੀ ਬਣਾਇਆ, ਸਵੇਰੇ ਸਾਨੂੰ ਚਾਹ ਪਾਣੀ ਵੀ ਪਿਲਾਇਆ ਇਹਨਾਂ ਨੇ। ਸੋ ਬਹੁਤ ਖਾਤਰਦਾਰੀ ਕੀਤੀ ਸਾਡੀ ਇਹਨਾਂ ਨੇ। ਸੋ ਅੱਜ ਦਾ ਆਪਣਾ ਟੂਰ ਪੋਕਰਨ ਤੱਕ ਦਾ ਆ, ਜੋ ਕਿ ਇੱਥੋਂ ਨੱਬੇ ਕਿਲੋਮੀਟਰ ਦੇ ਆਸ-ਪਾਸ ਹੈ। ਸੋ ਅੱਜ ਵੀ ਅਸੀਂ ਸਵੇਰੇ ਸਾਢੇ ਅੱਠ ਵਜੇ ਆਪਣੀ ਦਿਨ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਕਿ ਆਪਾਂ ਪੋਕਰਨ 'ਚ ਵੀ ਟਾਈਮ ਨਾਲ ਪਹੁੰਚ ਜਾਈਏ। ਉੱਥੇ ਗੁਰਦੁਆਰਾ ਸਾਹਿਬ ਹੈ ਜ਼ਰੂਰ ਹੈ, ਅਗਰ ਮੌਕੇ ਤੁਹਾਨੂੰ ਕਮਰਾ ਮਿਲ ਗਿਆ ਠੀਕ ਹੈ, ਨਹੀਂ ਤਾਂ ਫਿਰ ਅੱਗੇ ਫਿਰ ਕਿਸੇ ਪੰਪ ਵਗੈਰਾ ਤੇ ਆਪਾਂ ਰੁਕਾਂਗੇ ਰਾਤ। ਸੋ ਬਣੇ ਰਹੋ ਸਾਡੇ ਟੂਰ ਦੇ ਨਾਲ ਔਰ ਸਪੋਰਟ ਕਰਦੇ ਰਹੋ ਜੀ। ਇੱਥੋਂ ਆਪਣਾ ਜੈਸਲਮੇਰ ਦਾ ਰਾਸਤਾ ਇੱਕ ਸੌ ਪਚਾਨਵੇਂ ਕਿਲੋਮੀਟਰ ਹੈ, ਜੋ ਕਿ ਆਪਾਂ ਦੋ ਦਿਨ ਚ ਕਵਰ ਕਰਾਂਗੇ। ਅੱਜ ਸਵੇਰੇ ਥੋੜੀ ਠੰਡ ਜ਼ਿਆਦਾ ਸੀ, ਸੋ ਰਾਤ ਦਾ ਟੈਂਪਰੇਚਰ ਛੇ ਤੋਂ ਸੱਤ ਡਿਗਰੀ ਰਿਹਾ। ਥੋੜਾ ਜਿਹਾ ਮੌਸਮ ਤਬਦੀਲ ਹੋ ਗਿਆ। ਸੋ ਇਹਦਾ ਅਸਲੀ ਪਤਾ ਆਪਾਂ ਨੂੰ ਦੁਪਹਿਰ ਤੋਂ ਬਾਅਦ ਚੱਲਣਾ ਕਿ ਅੱਜ ਮੌਸਮ ਠੰਡਾ ਰਹੇਗਾ ਜਾਂ ਥੋੜਾ ਗਰਮ ਹੋਏਗਾ। ਆਪਣਾ ਹੁਣ ਤੱਕ ਦਾ ਜਿੰਨਾ ਸਫ਼ਰ ਹੋ ਗਿਆ ਬਾਰਾਂ ਦਿਨਾਂ ਦਾ, ਉਹਦੇ ਵਿੱਚ ਆਪਣੀ ਪਹਿਲੀ ਨਾਈਟ ਸੀ ਜਿਹੜੀ ਆਪਾਂ ਆਊਟਸਾਈਡ ਸਪੈਂਡ ਕੀਤੀ ਆ। ਸੋ ਅੱਗੇ ਅੱਗੇ ਨਵੇਂ ਚੈਲੰਜ ਦੇਖਣ ਨੂੰ ਮਿਲ ਸਕਦੇ ਆ। ਅੱਜ ਦਾ ਰੂਟ ਵੀ ਆਪਣਾ ਕੋਈ ਨੱਬੇ ਤੋਂ ਪਚਾਨਵੇਂ ਕਿਲੋਮੀਟਰ ਦਾ ਰਹਿਣ ਵਾਲਾ। ਚਾਹ ਪਾਣੀ ਆਪਾਂ ਪੀ ਲਿਆ ਸੀ, ਰੋਟੀ ਵਗੈਰਾ ਅੱਜ ਥੋੜਾ ਪੱਚੀ ਤੀਹ ਕਿਲੋਮੀਟਰ ਦਾ ਸਫ਼ਰ ਕਰਕੇ ਬਣਾਵਾਂਗੇ। ਓਕੇ।
आप कहाँ से आए हो?
ਹਮ ਪੰਜਾਬ ਸੇ, ਗੁਰਦਾਸਪੁਰ ਡਿਸਟ੍ਰਿਕਟ ਸੇ। ਅਸੀਂ ਆਏ ਸੀ ਦੁੱਧ ਵਗੈਰਾ ਲੈਣ, ਵੀ ਰਸਤੇ 'ਚ ਕਿਤੇ ਚਾਹ ਵ- ਵਗੈਰਾ ਬਣਾਵਾਂਗੇ, ਪਰ ਬਾਈ ਕਹਿੰਦਾ ਵੀ ਤੁਸੀਂ ਚਾਹ ਮੇਰੇ ਕੋਲ ਪੀ ਕੇ ਜਾਓ, ਦੁੱਧ ਇੱਥੇ ਨਹੀਂ ਮਿਲਣਾ ਕਿਉਂਕਿ ਇੱਥੇ ਮਤਲਬ ਬੱਕਰੀਆਂ ਦਾ ਦੁੱਧ ਮਿਲਦਾ। ਸੋ ਤੁਸੀਂ ਚਾਹ ਮੇਰੇ ਕੋਲ ਪੀ ਕੇ ਜਾਓ। ਸਪੈਸ਼ਲ ਸਾਡੇ ਵਾਸਤੇ ਘਰੋਂ ਚਾਹ ਵਗੈਰਾ ਮੰਗਵਾਈ ਹੈ ਇਹਨਾਂ ਨੇ। ਸੋ ਆਪਾਂ ਸ਼ੇਖਰਾ ਤੋਂ ਕੋਈ ਪੰਦਰਾਂ ਕੁ ਕਿਲੋਮੀਟਰ ਪਿੱਛੇ ਖੜੇ ਆ। पढ़ने जा रहे हो?
क्या नाम तुम्हारा?
उबैद।
क्या?
उबैद।
कुबेद।
आपका?
आपका?
आसिफ। आपका? आपका?
इमरान।
इमरान।
वो छोटा दानिश।
हेलो दानिश।
इसके नाक पे क्या लगाया है और गाल पे?
डिजाइन है इसका।
अच्छा, इसका डिज़ाइन है।
हाँ, तिल है, तिल।
नजर ना लग जाए।
हाँ, हमारे तिल बोलते हैं इसको।
अच्छा अच्छा, ठीक है, ठीक। स्कूल जहाँ पे हमने काफ़ी पीछे गांव देखे हैं जिनको कोई दीवार नहीं है, सीधा मतलब ओपन है, मतलब सीधा घर के अंदर दरवाज़ा खोलो सीधा अंदर, कोई अ, मतलब कि बीस फुट फुट पे दस फुट पे घर है आगे पीछे। और मतलब पूर- कई तो मैंने पूरे पूरे गांव देखे हैं जहाँ पे कोई दीवार नहीं है, कोई बाहर का गेट नहीं है।
इधर भी नहीं।
हाँ, इधर भी नहीं, मैं देख रहा हूँ इधर भी नहीं है। ये ऐसा मतलब क्या मतलब इससे कुछ इसके बारे में कुछ बताएंगे आप?
सब एक ही परिवार के होते हैं।
अच्छा, ये घर बसे हुए हैं एक ही परिवार जैसे।
एक ही परिवार के हैं।
ठीक है ठीक है, तो ऐसे ही गांव में भी ऐसा ही सिस्टम है, तो ओपनली रहता है।
ऐसे सिस्टम है, ओपन ही रहते।
अच्छा, तो जिनकी मतलब मैंने देखा आठ आठ दस दस घर बिना दरवाजे के हैं, तो मतलब अपने घर से निकलो तो अगले के घर में, उधर से उधर, उधर से उधर,
वो सब सगे भाइयों का ही होता है।
सगे भाइयों को होता है।
हाँ, सब इधर सब अभी तक इकट्ठे ही रहते हैं सारे।
अच्छा, सही है ना, मतलब घर से निकलो और आपको आपके भाई आते जाते सबको दिखेंगे, है ना, कोई पर्दा नहीं है, कोई कुछ नहीं है।
कहीं भी घूम सकते हो, कहीं भी जाओ, कोई दिक्कत नहीं इधर।
सही है सही है। आपस में काफ़ी प्यार भाईचारा अच्छा है।
हाँ, बहुत है।
हम्म, अगर एक एकड़ हो गई, दो एकड़, पाँच एकड़, दस एकड़, उसमें सभी।
सारे एक एक एकजुट होकर ही उसमें खेती करेंगे।
ਹੂੰ। ਮੈਨੂੰ ਨਾ ਤਿੰਨ ਚਾਰ ਦਿਨਾਂ ਤੋਂ ਮੈਂ ਨਾ ਪਿੱਛੇ ਜਿੰਨੇ ਵੀ ਪਿੰਡ ਦੇਖ ਕੇ ਆਇਆ, ਕਾਫੀ ਘਰ ਇਦਾਂ ਦੇ ਸੀ ਜਿਹੜੇ ਬਿਨਾਂ ਬਿਨਾਂ ਦੀਵਾਰਾਂ ਤੋਂ ਸੀ ਤੇ ਪੰਦਰਾਂ ਪੰਦਰਾਂ ਵੀਹ ਘਰ, ਜਿੱਦਾਂ ਕਈ ਘਰ ਇਦਾਂ ਦੇ ਸੀ, ਕਈ ਪਿੰਡ ਇਦਾਂ ਦੇ ਸੀ ਜਿੱਥੇ ਪੂਰੇ ਪੂਰੇ ਪਿੰਡ 'ਚ ਹੀ ਘਰਾਂ ਨੂੰ ਕੋਈ ਦੀਵਾਰ ਨਹੀਂ ਸੀ, ਸਿੱਧੇ ਮਤਲਬ ਕੋਈ ਪਿੱਛੇ ਘਰ ਆ, ਕੋਈ ਅੱਗੇ ਆ, ਮਤਲਬ ਕੋਈ ਗੇਟ ਨਹੀਂ। ਸੋ ਮੈਂ ਇੱਥੇ ਆ ਕੇ ਮੈਨੂੰ ਪਤਾ ਚੱਲਿਆ ਕਿ ਇਹ ਸਾਰੇ ਆਪਸ 'ਚ ਸ਼ਰੀਕਾ ਭਰਾਦਾਰੀਆਂ ਸਾਰਾ ਜਿੱਦਾਂ ਵੀ ਆਪਸ 'ਚ ਹੁੰਦੇ ਆ, ਤੇ ਇਹ ਭਾਵੇਂ ਤਾਏ ਤੇ ਪੁੱਤ ਹੋਣ, ਚਾਚੇ ਦੇ ਹੋਣ, ਜਿਹੜੇ ਵੀ ਆਪਣੇ ਹੋਣ, ਇਹਨਾਂ 'ਚ ਭਾਈਚਾਰਾ ਬਹੁਤ ਆ। ਅਜੇ ਵੀ ਇਹਨਾਂ 'ਚ ਉਨਾ ਪਿਆਰ ਹੈ ਕਿ ਇਹ ਅਜੇ ਵੀ ਆਪਣੇ ਘਰਾਂ ਨੂੰ ਦੀਵਾਰਾਂ ਨਹੀਂ ਕੱਢਦੇ, ਕੋਈ ਗੇਟ ਨਹੀਂ ਲਾਉਂਦੇ, ਕੋਈ ਵੀ ਕਿਸੇ ਦੇ ਘਰ ਜਾ ਕੇ ਰੋਟੀ ਖਾ ਸਕਦਾ। ਔਰ ਇਹਨਾਂ 'ਚ ਭਾਈਚਾਰਾ ਹੋਣ ਕਰਕੇ ਇਹ ਅਜੇ ਵੀ ਸਟਰੋਂਗ ਆ। ਚਾਹੇ ਇਹਨਾਂ ਕੋਲ ਇੱਕ ਕਿੱਲਾ ਜ਼ਮੀਨ ਆ ਤੇ ਚਾਹੇ ਦਸ ਕਿੱਲੇ ਆ, ਸਾਰੇ ਭਰਾ ਉੱਥੇ ਹੀ ਕੰਮ ਕਰਦੇ ਆ। ਸੋ ਉਹਦੇ ਤੋਂ ਹੀ ਕਮਾਉਂਦੇ ਆ, ਉੱਥੇ ਹੀ ਖੇਤੀ ਕਰਦੇ ਆ, ਉੱਥੇ ਹੀ ਬੀਜਦੇ ਆ, ਉੱਥੋਂ ਹੀ ਖਾਂਦੇ ਆ। ਸੋ ਇਹ ਚੀਜ਼ ਵੇਖੀ ਆ ਕਿ ਆਪਣੇ ਪੰਜਾਬ ਨੂੰ ਤੇ ਮਾਰ ਵੱਗ ਗਈ ਆ। ਆਪਣੇ ਪੰਜਾਬ 'ਚ ਭਾਵੇਂ ਇੱਕ ਕਿੱਲਾ ਤੇ ਭਾਵੇਂ ਦੋ ਕਨਾਲਾਂ ਹੀ ਆ, ਉਹ ਇੱਕ ਇੱਕ ਕਨਾਲ ਪਿੱਛੇ ਬੰਦਾ ਮਾਰਨ ਨੂੰ ਫਿਰਦੇ ਆ ਤੇ ਇੱਕ ਇੱਕ ਕਨਾਲ ਪਿੱਛੇ ਭਰਾ ਆਪਸ 'ਚ ਲੜੇ ਫਿਰਦੇ ਆ। ਸੋ ਉਹ ਇੱਕ ਬੜੀ ਤਗੜੀ, ਇੱਕ ਇੱਕ ਕਨਾਲ ਪਿੱਛੇ ਦੋ ਭਰਾ ਆਪਸ 'ਚ ਲੜਦੇ ਆ। ਇਹ ਚੀਜ਼ ਬੜੀ ਵਧੀਆ ਇੱਕ ਕਿ ਅਜੇ ਵੀ ਇਹ ਲੋਕ ਮਤਲਬ ਇੱਕੀ ਸੈਂਚੁਰੀ ਦੇ ਵਿੱਚ ਵੀ ਆ ਕੇ ਇਹਨਾਂ ਵਿੱਚ ਇੰਨਾ ਪਿਆਰ ਆ ਔਰ ਕੋਈ ਪਰਦਾ ਨਹੀਂ ਕਿਸੇ ਦਾ, ਕੋਈ ਕਿਸੇ ਦਾ ਉਹ ਨਹੀਂ ਆ। ਸਿੱਧਾ ਆਪਣੇ ਘਰੋਂ ਨਿਕਲ ਕੇ ਦੂਸਰੇ ਘਰ, ਦੂਸਰੇ ਤੀਸਰਾ, ਕੋਈ ਗੇਟ ਨਹੀਂ ਖੜਕਾਉਣਾ, ਸਿੱਧਾ ਜਾ ਕੇ ਮੇਨ ਡੋਰ ਤੇ ਜਾਣਾ ਤੇ ਸਿੱਧਾ ਅੰਦਰ। ਮੋਸਟਲੀ ਦਰਵਾਜ਼ੇ ਵੀ ਇਹਨਾਂ ਦੇ ਖੁੱਲ੍ਹੇ ਹੀ ਮਿਲਦੇ ਆ ਸਾਰਾ ਦਿਨ, ਰਾਤ ਵਗੈਰਾ ਨੂੰ ਕਲੋਜ਼ ਕਰ ਲੈਂਦੇ ਹੋਣਗੇ, ਪਰ ਬੜੀ ਵਧੀਆ ਚੀਜ਼ ਆ। ਚਾਚਾ ਤੂੰ ਦੱਸ ਥੋੜੇ ਬਾਰੇ।
ਔਰ ਦੂਸਰੀ ਗੱਲ ਦੂਸਰੀ ਗੱਲ ਇੱਥੇ ਇਹ ਵਧੀਆ ਕਿ ਸ਼ਹਿਰ ਇਹਨਾਂ ਤੋਂ ਦੂਰ ਪੈਂਦੇ ਨੇ, ਵੱਡੇ ਸ਼ਹਿਰ ਦੂਰ ਨੇ, ਛੋਟੇ ਛੋਟੇ ਸ਼ਹਿਰ ਨੇ।
ਹੂੰ ਹੂੰ
ਇਸ ਕਰਕੇ ਆਪਣੇ ਪਿੰਡ ਵਿੱਚ ਹੀ ਆਪੋ ਆਪੋ ਵਿੱਚ ਹੀ ਬੜੇ ਪਿਆਰ ਦੀ ਸਾਂਝ ਨਾਲ ਰਹਿੰਦੇ ਆ।
ਹੂੰ
ਜਿਹੜੀ ਪਿਆਰੀ ਪਿਆਰਕ ਸਾਂਝ, ਪਰਿਵਾਰਕ ਸਾਂਝ ਸਾਡੇ ਪੰਜਾਬ 'ਚੋਂ ਖਤਮ ਹੁੰਦੀ ਜਾ ਰਹੀ ਹੈ, ਉਹ ਇੱਥੇ ਇਹਨਾਂ ਪਿੰਡਾਂ 'ਚ ਲੋਕਾਂ ਨੇ ਬਹੁਤ ਸੰਭਾਲ ਕੇ ਰੱਖੀ ਹੈ, ਕਿਉਂਕਿ ਹੋ ਸਕਦਾ ਸ਼ਹਿਰਾਂ ਤੋਂ ਦੂਰ ਹੋਣ ਕਰਕੇ ਇਹਨਾਂ ਨੇ ਆਪਣਾ ਉਹ ਵਿਰਸਾ ਸੰਭਾਲ ਕੇ ਰੱਖਿਆ।
ਹੂੰ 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 ਤੇ ਅੱਜ ਵੀ ਇਹਨਾਂ 'ਚ ਇੰਨਾ ਪਿਆਰ ਆ, ਹਨਾ?
ਹਾਂ, ਬਿਲਕੁਲ ਬਿਲਕੁਲ।
जैसे आपको बताया ना, उसी हिसाब से आप ये सेलन डालेंगे।
हाँ
हाँ, आप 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 कहाँ के रहने वाले हो?
हम हम गुरदासपुर, पंजाब।
गुरुदासपुर पंजाब में।
हाँ जी।
हाँ।
अच्छा अच्छा अच्छा। आप क्या काम कर रहे हो?
हम अभी साइकिल पे घूमेंगे पूरा Rajasthan.
अच्छा, पूरा Rajasthan साइकिल पे।
हम्म
हाँ, हमको
आपके खाने पीने का व्यवस्था विधि क्या है?
वो साथ में रखते हैं।
वो साथ में हमारे रहने के लिए टेंट, हाँ, और छोटा गैस और खाने पी हाँ, खाने
अच्छा अच्छा, सब साथ में आपके।
हम्म
पीने का पूरा सामान साथ में।
अच्छा अच्छा।
और आ,
रात कहीं होटल में रुकते हो या रास्ते पे रुकते हो?
अभी तक तो गुरुद्वारा में रुक रहे थे, कल हम पंप पे रुके थे।
अच्छा अच्छा, कल पंप पे रुके थे।
हाँ,
अच्छा, और तुम्हारे रास्ते के अंदर कोई तकलीफ तो नहीं रही?
नहीं नहीं नहीं,
ठीक रहा अभी तक तो।
एकदम बहुत बढ़िया रही,
अभी तक बिल्कुल, हाँ,
हाँ
शानदार रही यात्रा, बहुत
बहुत बढ़िया।
हाँ, आपके आपके लोग बहुत अच्छे हैं इधर के, मैं देखा।
बढ़िया। क्यों?
हाँ, क्योंकि बहुत हेल्प करते हैं Rajasthan लोग जितने भी।
राजस्थानी लोग अच्छे हैं, बहुत हेल्प करते हैं। रात को भी इधर पंप पे रुके थे, पंप वालों ने बहुत हेल्प किया।
खाना वाना बना के दिया, चाय वाय बनाया उन्होंने, कमरा दिया अलग से।
खाना वाना उन्होंने दिया, चाय पिलाया, सोने के लिए कमरा दिया।
ਲੋ ਜੀ, ਰਸਤੇ 'ਚ ਜਾਂਦੇ ਆ ਆਪਾਂ ਨੂੰ ਕੁਝ ਯਾਤਰੀ ਮਿਲੇ ਆ। ਇਹ ਰਾਮਦੇਵੜਾ ਜਾ ਰਹੇ ਆ ਅੱਜ। ਰਾਮਦੇਵੜਾ ਇੱਥੋਂ ਕੋਈ ਕਰੀਬ ਚਾਲੀ ਕੁ ਕਿਲੋਮੀਟਰ ਹੋਏਗਾ। ਸੋ ਆਪਾਂ ਹੁਣ ਤੱਕ ਚਾਲੀ ਕਿਲੋਮੀਟਰ ਸਫ਼ਰ ਕਰ ਚੁੱਕੇ ਹਾਂ ਤੇ ਚਾਲੀ ਕਿਲੋਮੀਟਰ ਅੱਗੇ ਰਾਮਦੇਵੜਾ ਤੇ ਅੱਗੇ ਬਾਰਾਂ ਤੇਰਾਂ ਕਿਲੋਮੀਟਰ ਬਚਦਾ ਜੀ ਪੋਕਰਨ। ਸੋ ਪੋਕਰਨ ਦਾ ਰਾਤ ਦਾ ਸਟੇ ਆਪਾਂ ਕਰਾਂਗੇ। ਸੋ ਜਗ੍ਹਾ ਸਾਨੂੰ ਮਿਲ ਗਈ ਇੱਥੇ ਦੁਪਹਿਰ ਦਾ ਖਾਣਾ ਬਣਾਉਣ ਵਾਸਤੇ। ਸਵੇਰੇ ਆਪਾਂ ਕੱਲੀ ਚਾਹ ਪੀ ਕੇ ਨਿਕਲੇ ਸੀ। ਸੋ ਇਦਾਂ ਦੇ ਨਿੰਮ ਦੇ ਬੂਟੇ ਹਰ ਦੋ ਕਿਲੋਮੀਟਰ ਤਿੰਨ ਕਿਲੋਮੀਟਰ ਤੇ ਮਿਲ ਜਾਂਦੇ ਆ। ਸੋ ਇੱਕ ਤਾਂ ਠੰਡੀ ਛਾਂ ਮਿਲ ਜਾਂਦੀ ਆ ਆਪਾਂ ਨੂੰ, ਔਰ ਇੱਕ ਸਾਫ਼ ਸਫਾਈ ਬਹੁਤ ਹੈ ਇੱਥੇ। ਨਾਲੇ ਅੱਜ ਬਣਾਵਾਂਗੇ ਆਪਾਂ ਲੂਣ ਵਾਲੇ ਚੌਲ ਤੜਕਾ ਲਾ ਕੇ। ਸੋ ਦਹੀਂ ਆਪਾਂ ਰਸਤੇ 'ਚ ਲੈ ਲਿਆ ਸੀ। ਅੱਜ ਲਾਏ ਜਾਣਗੇ ਲੂਣ ਵਾਲੇ ਚੌਲਾਂ ਦੇ ਸਵਾਦ। ਇੱਕ ਤਾਂ ਥੋੜ੍ਹਾ ਜਲਦੀ ਬਣ ਜਾਂਦੇ ਆ, ਇੱਕ ਆਪਣਾ ਟਾਈਮ ਬਚ ਜਾਏਗਾ। ਟਾਈਮ ਹੋ ਚੁੱਕਿਆ ਬਾਰਾਂ ਵਜੇ ਦਾ। ਸੋ ਆਪਣਾ ਬਾਕੀ ਦਾ ਜਿਹੜਾ ਸਫ਼ਰ ਬਚਿਆ ਉਹ ਹੈ ਪੰਜਾਹ ਕਿਲੋਮੀਟਰ। ਸੋ ਸਵੇਰੇ ਠੰਡ ਬਹੁਤ ਜ਼ਿਆਦਾ ਸੀ, ਪਰ ਹੁਣ ਫਿਰ ਇੱਕਦਮ ਗਰਮੀ ਵੱਧ ਗਈ ਇੱਥੇ। ਸੋ ਇੱਥੇ ਆਪਾਂ ਆਪਣਾ ਕਰਕੇ ਲੰਚ ਵਗੈਰਾ ਫਿਰ ਨਿਕਲਾਂਗੇ ਆਪਣੇ ਅਗਲੇ ਸਫ਼ਰ ਲਈ। ਤਦ ਤੱਕ ਲਈ ਬਣੇ ਰਹੋ। ਥੱਲੇ ਲਓ ਜੀ, ਚੌਲ ਆਪਣੇ ਬਣ ਕੇ ਤਿਆਰ ਹੋ ਗਏ ਆ। ਸੋ ਹੁਣ ਆਪਾਂ ਇਹਨਾਂ 'ਚ ਦਹੀਂ ਮਿਕਸ ਕਰਕੇ ਨਮਕ ਵਾਲੇ ਤੜਕੇ ਵਾਲੇ ਚੌਲ ਖਾਵਾਂਗੇ। ਪਾਓ ਥੋੜ੍ਹਾ ਜਿਹਾ ਧਨੀਆ, ਬਣਾਓ ਵਧੀਆ ਜਿਹੀ ਡਿਸ਼ ਤੇ ਫਿਰ ਖਾ ਕੇ ਨਿਕਲਦੇ ਆ ਆਪਣੇ ਸਫ਼ਰ ਲਈ।
ਅੱਜ ਆਪਾਂ ਰਸਤੇ 'ਚੋਂ ਲਿੰਕ ਰੋਡ ਲੈ ਲਿਆ। ਲਿੰਕ ਰੋਡ ਤੋਂ ਲੈ ਕੇ ਇੱਕ ਗਲਤੀ ਕਰ ਲਈ ਕਿ ਰਸਤੇ 'ਚ ਕੋਈ ਪਿੰਡ ਵਗੈਰਾ ਨਹੀਂ ਮਿਲ ਰਿਹਾ। ਵੀਹ ਵੀਹ ਕਿਲੋਮੀਟਰ 'ਤੇ ਕੋਈ ਪਿੰਡ ਆ ਰਿਹਾ, ਕੋਈ ਛੋਟਾ ਮੋਟਾ ਇੱਕ ਅੱਧਾ ਘਰ ਆ ਰਿਹਾ। ਪਾਣੀ ਦੀ ਬਹੁਤ ਕਿੱਲਤ ਆ ਰਹੀ ਹੈ ਸਾਈਡ ਤੋਂ। ਅਗਰ ਆਪਾਂ ਮੇਨ ਹਾਈਵੇ ਤੋਂ ਚੱਲਦੇ ਤਾਂ ਸ਼ਾਇਦ ਕੋਈ ਪੰਪ ਵਗੈਰਾ ਮਿਲ ਜਾਂਦੇ ਜਾਂ ਢਾਬੇ ਵਗੈਰਾ ਤੋਂ ਪਾਣੀ ਭਰ ਸਕਦੇ ਸੀ, ਪਰ ਅੱਜ ਸਾਨੂੰ ਇੱਕ ਕਿੱਲਤ ਆ ਰਹੀ ਹੈ ਕਿ ਇੱਕ ਤਾਂ ਕੋਈ ਘਰ ਵਗੈਰਾ ਨਹੀਂ ਆ ਰਿਹਾ। ਤੇ ਜਦੋਂ ਦੇ ਆਪਾਂ ਸਵੇਰ ਦੇ ਚੱਲੇ ਹਾਂ, ਇਹ ਦੂਸਰਾ ਪੰਪ ਆਇਆ ਪੰਜਾਹ ਕਿਲੋਮੀਟਰ 'ਚ। ਉਹਦੇ ਇਲਾਵਾ ਕੋਈ ਲਾਗੇ ਸੜਕ 'ਤੇ ਕੋਈ ਘਰ ਨਹੀਂ ਆ। ਸਫ਼ਰ ਥੋੜ੍ਹਾ ਜਿਹਾ ਟਫ ਕਰ ਲਿਆ ਆਪਾਂ ਲਿੰਕ ਰੋਡ ਕਰਕੇ, ਪਰ ਪਾਣੀ ਦੀ ਕਿੱਲਤ ਬਹੁਤ ਜ਼ਿਆਦਾ ਇਹ ਰਸਤੇ। ਸੋ ਬਾਕੀ ਦੇਖਦੇ ਹਾਂ ਅੱਗੇ ਚੱਲ ਕੇ ਪਾਣੀ ਆਪਾਂ ਇੱਕ ਵਾਰੀ ਦੁਬਾਰਾ ਭਰ ਲੈਂਦੇ ਹਾਂ, ਕਿਉਂਕਿ ਅਜੇ ਵੀ ਆਪਣਾ ਸਫ਼ਰ ਜਿਹੜਾ ਕੋਈ ਚਾਲੀ ਕੁ ਕਿਲੋਮੀਟਰ ਹੋਰ ਆ। ਦਿੱਕਤ ਹੋਰ ਆ ਰਹੀ ਹੈ ਕਿ ਥੋੜ੍ਹਾ ਜਿਹਾ ਬੁਖਾਰ ਕਰਕੇ ਸਾਈਕਲ ਨਹੀਂ ਚੱਲ ਰਿਹਾ ਉਨਾ ਕੁ। ਸੋ ਬੁਖਾਰ ਕਰਕੇ ਵੀ ਥੋੜ੍ਹਾ ਜਿਹਾ ਦਿੱਕਤ ਆ, ਪਰ ਚਾਲੀ ਕਿਲੋਮੀਟਰ ਕਰਨਾ ਤਾਂ ਪੈਣਾ, ਕਿਉਂਕਿ ਇਸ ਤੋਂ ਆਪਣੇ ਕੋਲ ਰਸਤੇ 'ਚ ਕਿਤੇ ਆਪਸ਼ਨ ਨਹੀਂ ਹੈਗੀ ਹੋਰ, ਕਿਉਂਕਿ ਹੁਣ ਇਸ ਤੋਂ ਬਾਅਦ ਸਿੱਧਾ ਪੰਪ ਅੱਗੇ ਵੀਹ ਪੱਚੀ ਕਿਲੋਮੀਟਰ 'ਤੇ ਦੱਸ ਰਹੇ ਆ। ਸੋ ਜਾਣਾ ਤਾਂ ਪਊਗਾ ਸਾਨੂੰ, ਕਿਉਂਕਿ ਕੋਈ ਰਸਤੇ ਵਿੱਚ ਆਪਸ਼ਨ ਹੀ ਨਹੀਂ ਹੈ। ਚਾਚਾ ਪਾਣੀ ਭਰ ਰਿਹਾ ਮੇਰੇ ਵਾਸਤੇ ਵੀ, ਕਿਉਂਕਿ ਬੁਖਾਰ ਹੋਣ ਕਰਕੇ ਥੋੜ੍ਹਾ ਜਿਹਾ ਸਰੀਰ ਟੁੱਟ ਰਿਹਾ। ਸੋ thanks thanks to ਚਾਚਾ ਜੀ। ਸੋ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਕੋਈ ਵਸੋਂ ਨਹੀਂ ਹੈ। ਜੇ ਕੋਈ ਘਰ ਵਗੈਰਾ ਵੀ ਆ ਤਾਂ ਬਹੁਤ ਦੂਰ ਆ ਪੂਰਾ। ਮਤਲਬ ਦੇਖੋ ਤੁਸੀਂ, ਉਹ ਘਰ ਦਿਖ ਰਿਹਾ, ਉਹ ਕਾਫੀ ਦੂਰ ਹੈ ਇੱਥੋਂ। ਸੋ ਇੱਧਰ ਇੱਕ ਤਾਂ ਜਿਹੜੇ ਲੋਕ ਆ ਉਹ ਵੀ ਡੇਰਿਆਂ 'ਚ ਆ। ਸੋ ਪਾਣੀ ਦੀ ਕਿੱਲਤ ਬਹੁਤ ਆ ਅੱਜ ਇੱਧਰਲੀ ਸਾਈਡ 'ਤੇ। ਐਕਚੁਅਲੀ ਲਿੰਕ ਰੋਡ ਦਾ ਜਿਹੜਾ ਮੇਨ ਰੀਜ਼ਨ ਸੀ ਉਹ ਕਿ ਇੱਥੇ ਬਾਬੇ ਰਾਮਦੇਵ ਦਾ ਮੰਦਿਰ ਆ ਕੋਈ ਤੀਹ ਕੁ ਕਿਲੋਮੀਟਰ 'ਤੇ। ਸੋ ਉਸ ਨੂੰ ਆਪਾਂ ਕਵਰ ਕਰਨਾ ਸੀ ਅੱਜ ਆਪਣੇ ਵਲੌਗ 'ਚ। ਸੋ ਇਸ ਕਰਕੇ ਆਪਾਂ ਇਹ ਲਿੰਕ ਰੋਡ ਨੂੰ ਆ ਗਏ, ਪਰ ਚਲੋ ਕੋਈ ਨਾ, ਪਹੁੰਚਦੇ ਹਾਂ ਹੌਲੀ ਹੌਲੀ ਕਰਕੇ।
ਬਾਰਾਂ ਤੇਰਾਂ ਦਿਨਾਂ ਦੇ ਸਫ਼ਰ ਨੇ ਇੰਨਾ ਕੁ ਮੈਂਟਲੀ ਸਟਰੋਂਗ ਕੀਤਾ ਕਿ ਅੱਜ ਜਿਵੇਂ ਬੁਖਾਰ ਆ, ਸਰੀਰ ਸਾਥ ਨਹੀਂ ਦੇ ਰਿਹਾ, ਪਰ ਮੈਂਟਲੀ ਮਤਲਬ ਇੰਨਾ ਕੁ ਸਟਰੋਂਗਲੀ ਮਤਲਬ ਕੋਸ਼ਿਸ਼ ਕਰ ਰਹੇ ਹਾਂ ਕਿ ਸਰੀਰ ਭਾਵੇਂ ਸਾਥ ਨਹੀਂ ਦੇ ਰਿਹਾ, ਪਰ ਮੈਂਟਲੀ ਇਹ ਹੈ ਦਿਮਾਗ 'ਚ ਕਿ ਆਪਾਂ ਕੁਛ ਨਾ ਕਿਤੇ ਸ਼ਾਮ ਤੱਕ ਸੇਫ ਜਗ੍ਹਾ ਪਹੁੰਚਣਾ, ਕਿਉਂਕਿ ਆਪਾਂ ਰਸਤੇ 'ਚ ਕਿਤੇ ਵੀ ਇਹੋ ਜਿਹੀ ਜਗ੍ਹਾ 'ਤੇ ਸਟਕ ਨਹੀਂ ਹੋ ਸਕਦੇ, ਕਿਉਂਕਿ ਪਹਿਲੀ ਜਗ੍ਹਾ ਤਾਂ ਇੱਥੇ ਪਾਣੀ ਦੀ ਕਿੱਲਤ ਬਹੁਤ ਜ਼ਿਆਦਾ, ਔਰ ਦੂਸਰਾ ਇੱਕ ਦਿਨ ਦੇ ਐਕਸਕਿਊਜ਼ ਕਰਕੇ ਸਾਡੇ ਅਗਲੇ ਸਫ਼ਰ 'ਚ ਫਰਕ ਪੈ ਸਕਦਾ। ਸੋ ਕੋਈ ਐਕਸਕਿਊਜ਼ ਨਹੀਂ ਆ, ਮੇਰੇ ਕਰਕੇ ਜਾਂ ਚਾਚੇ ਕਰਕੇ ਆਪਾਂ ਸਫ਼ਰ ਨੂੰ ਰੋਕ ਨਹੀਂ ਸਕਦੇ। ਸਾਡੀ ਪਹਿਲੀ ਪ੍ਰਾਇਓਰਿਟੀ ਹੈ ਕਿ ਕੋਈ ਸੇਫ ਜਗ੍ਹਾ 'ਤੇ ਪਹੁੰਚਣਾ, ਜਿੱਥੇ ਪਾਣੀ ਵਗੈਰਾ ਦੀ ਕੋਈ ਕਿੱਲਤ ਨਾ ਹੋਵੇ। हाँ, ये वाली चीज़ क्या है?
इंडी।
इंडी। इससे क्या बनता है?
इसका फैक्ट्री में जावे।
हाँ।
तेल बने।
अच्छा, तेल। कौन सा तेल बनता है, मतलब खाने वाने के लिए?
खाने वाला को।
कौन सा?
मालिश है।
मालिश वाला। अच्छा, ठीक है, ओके ओके। तो इसकी इधर काफ़ी फसल देखी मैंने पीछे।
हाँ।
Okay okay.
और वो जो दूसरी फसल है वो क्या, ये वाली?
ये तो जीरा है, जीरा।
जीरा, हाँ ठीक है।
अच्छा, वो जो उस तरफ दिख रही है।
हाँ, जीरा है।
ओके, ये जीरा है।
जीरा।
ठीक है ठीक है। इधर मैंने देखी यही दो फसलें ज़्यादा है इधर।
हाँ।
ਰਸਤੇ 'ਚ ਜਾਂਦੇ ਆ ਨਾ ਕਾਫੀ ਦੂਰ ਤੋਂ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਭਾਜੀ ਹੁਣਾਂ ਨੇ ਹੱਥ ਲਾਇਆ ਸੀ ਸਾਨੂੰ ਦੂਰੋਂ, ਸੋ ਪੱਗ ਬੰਨੀ ਦੇਖ ਕੇ ਆਪਾਂ ਸਾਈਕਲ ਰੋਕ ਲਿਆ ਆਪਣੇ। ਸੋ ਭਾਜੀ ਨੂੰ ਲੱਗਦਾ ਭਾਈ ਹੁਣਾਂ ਦੀ ਇਹੀ ਰਿਹਾਇਸ਼ ਹੈ ਇੱਥੇ। ਸੋ ਕਰਦੇ ਆ ਭਾਈ ਹੁਣਾਂ ਨਾਲ ਗੱਲ। ਪੰਜਾਬੀ ਬਹੁਤ ਵਧੀਆ ਬੋਲ ਰਹੇ ਆ ਭਾਜੀ। ਹੋਰ ਸੁਣਾਓ ਭਾਜੀ?
ਵਧੀਆ ਭਾਜੀ, ਤੁਸੀਂ ਸੁਣਾਓ? ਹੋਰ ਸਤਿ ਸ੍ਰੀ ਅਕਾਲ ਬਾਈ ਜੀ।
ਵਧੀਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਜੀ।
ਵਧੀਆ, ਠੀਕ ਠਾਕ ਜੀ, ਹੋਰ ਵਧੀਆ ਵੀਰੇ।
ਹੋਰ ਵਧੀਆ। ਇੱਥੇ ਭਾਈ ਤੁਹਾਡੀ ਆਪਣੀ ਰਿਹਾਇਸ਼ ਹੈ ਜੀ?
ਨਹੀਂ, ਰਿਹਾਇਸ਼ ਤੇ ਆਪਣੀ ਉੱਪਰ ਫਲੋਦੀ ਹੈ ਜੀ। ਅੱਛਾ, ਫਲੋਦੀ।
ਫਲੋਦੀ, ਅੱਛਾ ਅੱਗੇ, ਠੀਕ ਹੈ।
ਹਾਂਜੀ ਹਾਂਜੀ।
ਇਹ ਆਪਣਾ ਮਤਲਬ?
ਹਾਂਜੀ, ਇੱਧਰੋਂ ਫੰਡ ਕਲੈਕਸ਼ਨ ਵਾਸਤੇ। ਹੋਰ ਆਜੋ, ਲੰਗਰ ਛਕਾਈਏ।
ਬਸ ਬਸ ਬਸ, ਨਹੀਂ ਨਹੀਂ, ਬਸ ਬਸ।
ਆਜੋ, ਦੋ ਮਿੰਟ ਦੇ ਖਿੱਚ ਲੈ।
ਨਹੀਂ ਨਹੀਂ ਭਾਜੀ, ਆਪਾਂ ਲੰਗਰ ਛਕ ਕੇ ਆਏ ਆ।
ਆਪਾਂ ਲੰਗਰ ਭਾਈ ਬਸ ਛਕ ਕੇ ਆਏ ਆ ਜੀ। ਉਹ ਤੁਹਾਡਾ ਹੱਥ ਵੇਖਿਆ ਤੁਹਾਨੂੰ ਹਿਲਾਉਂਦੇ, ਮੈਂ ਵੇਖਿਆ ਪੱਗ ਬੰਨੀ ਆ।
ਅੱਛਾ ਅੱਛਾ ਅੱਛਾ।
ਚਲੋ ਮਿਲਦੇ ਆ ਭਾਈ ਨਾਲ।
ਕਿਹੜਾ ਪਿੰਡ ਹੈ ਬਾਈ ਦਾ?
ਆਪਣਾ ਭਾਈ ਗੁਰਦਾਸਪੁਰ ਜ਼ਿਲ੍ਹਾ, ਪਿੰਡ ਬਹਿਰਾਮਪੁਰ।
ਹਾਂ, ਇਹ ਆਪਣਾ ਟਰੈਵਲਰ ਬਾਈ ਜੀ?
ਹਾਂਜੀ, ਪੂਰਾ ਟਰੈਵਲ ਕਰਨ ਡਿਆ ਜੀ, ਕੋਈ ਕਰੀਬ ਪੂਰਾ ਇੰਡੀਆ ਹੀ ਸਮਝ ਲਓ, ਅਜੇ ਤਾਂ Rajasthan ਤੋਂ ਸਟਾਰਟ ਕੀਤਾ ਆਪਾਂ।
ਅੱਛਾ, ਪੂਰੇ ਇੰਡੀਆ? ਚਲੋ ਠੀਕ ਹੈ।
ਸੋ ਆਪਣਾ ਭਾਈ ਅੱਜ ਤੇਰ੍ਹਵਾਂ ਦਿਨ ਆ ਜੀ।
ਕਿੰਨੇ ਦਿਨ ਹੋ ਗਏ ਬਾਈ ਕਰਦੇ ਨੂੰ? ਤੇਰਵਾਂ।
ਹਾਂਜੀ, ਤੇਰ੍ਹਵਾਂ ਦਿਨ ਆ ਤੇ ਮਤਲਬ ਆਪਣਾ ਕਰੀਬ ਕੋਈ ਸਾਢੇ ਅੱਠ ਸੌ ਨੌ ਸੌ ਦੇ ਕਰੀਬ ਵਿੱਚ ਵਿੱਚ ਆਪਾਂ ਪਹੁੰਚ ਗਏ ਹਾਂ।
ਠੀਕ ਹੈ। ਠੀਕ ਹੈ ਵੀਰੇ, ਚਲੋ
ਹਾਂਜੀ, ਤੇ ਆਪਣਾ ਕੋਈ ਅਜੇ ਹਜ਼ਾਰ, ਬਾਰਾਂ ਸੌ, ਤੇਰਾਂ ਸੌ ਹੋਰ।
ਵਧੀਆ ਵਧੀਆ। ਆਜੋ ਵੀਰੇ, ਲੰਗਰ ਛਕਾ ਦਿੰਦੇ ਜੀ।
ਬਸ ਬਸ, ਧੰਨਵਾਦ, ਧੰਨਵਾਦ ਭਾਜੀ, thank you ਭਾਜੀ।
ਨਹੀਂ ਬਸ ਵੀਰ ਜੀ, ਬਹੁਤ ਬਹੁਤ ਬਸ ਲੰਗਰ ਛਕ ਕੇ ਆਏ ਹਾਂ।
ਹੋਰ ਸੁਣਾ।
ਇੱਥੇ ਮਰਨੇ ਚਾਹੀਦੇ।
ਰਸਤੇ 'ਚ ਜਾਂਦੇ ਆ, ਜਿੱਦਾਂ ਤੁਹਾਨੂੰ ਦੱਸਿਆ ਕਿ ਅੱਜ ਪੂਰਾ ਇੱਦਾਂ ਹੀ ਹੈ, ਬੰਜਰ ਏਰੀਆ ਸਾਰਾ ਚਾਰੇ ਪਾਸੇ। ਸੋ ਇਹ ਇੱਕ ਛੋਟਾ ਜਿਹਾ ਆਪਾਂ ਨੂੰ ਖੂਹ ਮਿਲਿਆ ਇੱਥੇ। ਇਹ ਸ਼ਾਇਦ ਪੁਰਾਣੇ ਟਾਈਮ ਦਾ ਬਣਿਆ ਹੋਇਆ ਜਾਂ ਕੋਈ ਇੱਥੋਂ ਦੇ ਜਿਹੜੇ ਹੋਣਗੇ ਇਸ ਪ੍ਰੋਪਰਟੀ ਦੇ ਮਾਲਕ ਵਗੈਰਾ, ਉਹਨਾਂ ਨੇ ਬਣਾਇਆ ਹੋਇਆ। ਬਾਕੀ ਦੇਖਦੇ ਆ, ਇਹਦੇ
ਪਾਣੀ ਆ
ਦਿਖ ਨਹੀਂ ਰਿਹਾ। ਹਾਂ, ਪਾਣੀ ਹੈਗਾ। ਸੋ ਪਾਣੀ ਹੈ ਥੱਲੇ ਇਹਦੇ, ਪੂਰਾ ਖੂਹ ਹੈ ਪੂਰਾ।
ਇੱਥੇ ਰੱਖਿਓ ਥੋੜਾ।
ਦੇਖੋ, ਦੂਰ ਦੂਰ ਤੱਕ ਕੋਈ ਵਸੋਂ ਨਹੀਂ ਹੈ। ਉਹ ਦੂਰ ਬਿਲਡਿੰਗਾਂ ਦੇਖ ਰਹੀਆਂ ਵੀ ਬੰਦ ਆ।
ਪਾਣੀ ਹੈ ਜੀ, ਪਾਣੀ ਹੈ ਇਹਦੇ ਵਿੱਚ। ਇਹ ਬੋਤਲ ਦਾ ਪਾਣੀ ਵੀ ਕੱਢਦੇ ਨੇ
ਸੋ ਲਿੰਕ ਰੋਡ ਤੇ ਆ ਕੇ ਅੱਜ ਆਪਾਂ ਇਹ ਛੋਟੀ ਜਿਹੀ ਗਲਤੀ ਕੀਤੀ ਅੱਜ, ਕਿਉਂਕਿ ਇੱਧਰ ਪਾਣੀ ਦਾ ਬਹੁਤ ਚੱਕਰ ਸੀ।
ਪਾਣੀ ਫਿਰ ਡੰਗਰਾਂ ਡੁੰਗਰਾਂ ਵਾਸਤੇ ਜਾਂ ਕੀ ਕਰਨ ਵਾਸਤੇ ਇੱਥੇ ਜਮ੍ਹਾਂ।
ਇਹ ਮੈਨੂੰ ਲੱਗਦਾ ਕਿ ਜਿਹੜੇ ਲੋਕਲ ਕੋਈ ਜ਼ਮੀਨ ਦਾ ਕੋਈ ਹੋਏਗਾ ਥੋੜਾ ਬਹੁਤਾ ਇਹਦਾ ਹਨਾ, ਜ਼ਮੀਨ ਦਾ ਕੋਈ ਮਾਲਕ ਹੋਏਗਾ, ਉਹਨੇ ਬਣਾਇਆ ਦਾ ਪਾਣੀ ਵਗੈਰਾ ਦਾ, ਕਿਉਂਕਿ ਹੋਰ ਤਾਂ ਕੋਈ ਸਪਲਾਈ ਵੀ ਨਹੀਂ ਹੈ। ਸੋ ਇਹ ਥੱਲੋਂ ਪਾਣੀ ਕੱਢਿਆ ਹੋਇਆ, ਹੁਣ
ਤੇ ਇਹ ਬੋਤਲ ਵੀ ਬੰਨੀ।
ਥੱਲੇ ਚਲੀ ਜਾਏ।
ਹਾਂ,
ਹਾਂ, ਪਹੁੰਚ ਗਈ ਬਹੁਤ।
ਥੋੜਾ ਡਾਊਨ ਕਰੋ, ਪੱਥਰ ਨੇ ਲਾਈ ਨਹੀਂ ਥੱਲੇ,
ਥੋੜਾ ਜਿਹਾ ਪਾਣੀ ਆਇਆ ਵੈਸੇ। ਪਾਣੀ ਬਹੁਤ ਠੰਡਾ, ਪਰ ਥੋੜਾ ਜਿਹਾ ਗੰਦਾ ਪਾਣੀ।
ਪਰ ਫਿਰ ਵੀ ਸਾਫ਼ ਹੈ।
ਹਾਂ, ਪਾਣੀ ਸਾਫ਼ ਹੈ।
ਹਾਂ, ਇੰਨਾ ਇੰਨਾ ਉਹ ਨਹੀਂ ਹੈ, ਪਾਣੀ ਥੋੜਾ ਜਿਹਾ ਰੰਗ ਦਾ ਤੇ ਫਰਕ ਹੈ, ਪਰ ਪਾਣੀ ਸਾਫ਼ ਹੈ। ਹੁਣ ਇਹ ਨਹੀਂ ਪਤਾ ਕਿ ਇਹ ਪਾਣੀ ਮਤਲਬ ਖੂਹ ਚੋਂ ਨਿਕਲਿਆ ਕਿ ਜਾਂ ਇੱਥੇ ਲਿਆ ਕੇ ਪਾਉਂਦੇ ਨੇ, ਇਹ ਕੋਈ ਕਨਫਰਮ ਨਹੀਂ ਹੈ।
ਲੋਕਾਂ ਦੀ ਜ਼ਿੰਦਗੀ ਬਹੁਤ ਮੁਸ਼ਕਲ ਹੈ ਇੱਧਰ, ਕੋਈ ਟਰਾਂਸਪੋਰਟ ਵਗੈਰਾ ਕੋਈ ਨਹੀਂ ਹੈ। ਜਿੰਨਾ ਕੋਲ ਤੇ ਆਪਣੇ ਸਾਧਨ ਹੈ ਉਹ ਤਾਂ ਚੱਲ ਜਾਂਦੇ ਆ, ਪਰ ਜਿਨ੍ਹਾਂ ਕੋਲ ਨਹੀਂ ਹੈਗੇ ਉਹਨਾਂ ਨੂੰ ਅੱਠ ਅੱਠ, ਪੰਦਰਾਂ ਪੰਦਰਾਂ, ਵੀਹ ਵੀਹ ਕਿਲੋਮੀਟਰ ਇੱਦਾਂ ਹੀ ਚੱਲਣਾ ਪੈਂਦਾ। ਸੋ ਜ਼ਿੰਦਗੀ ਮੁਸ਼ਕਲ ਤੇ ਹੈ। ਸੋ ਹਰ ਕੋਈ ਬੰਦਾ ਇੱਧਰ ਨੂੰ ਰਸਤੇ 'ਚ ਜਾਂਦਿਆਂ ਸਲਾਮ ਠੋਕ ਰਿਹਾ।
ਆਪਾਂ ਜਾਵਾਂਗੇ। ਹਾਂ,
ਸੋ ਇਹ ਵੀ ਇੱਕ ਆਸਥਾ ਹੈ ਲੋਕਾਂ ਦੀ।
ਬਿਲਕੁਲ ਬਿਲਕੁਲ। ਤੇ ਆਪਾਂ ਵਧੀਆ ਗੱਲ ਆ, ਆਪਾਂ ਜਾਵਾਂਗੇ ਉੱਥੇ ਜਾ ਕੇ ਮੰਦਿਰ ਦੇਖਾਂਗੇ ਤੇ ਫਿਰ ਆਪਾਂ ਉਹਦਾ ਰਾਤ ਦੀ ਸਟੇ ਆਪਣੀ ਗੁਰਦੁਆਰਾ ਸਾਹਿਬ ਪੋਖਰਨ ਕਰਾਂਗੇ ਜੀ।
ਸੋ ਵਧੀਆ ਗੱਲ ਵੀ ਆ। ਹੂੰ ਰਸਤੇ 'ਚ ਜਾਂਦਿਆਂ ਇੱਕ ਛੋਟਾ ਜਿਹਾ ਤਲਾਬ ਮਿਲਿਆ। ਇੱਥੇ ਕਾਫੀ ਜਾਨਵਰ ਵਗੈਰਾ ਹੋਣਗੇ, ਕਿਉਂਕਿ ਸਾਰੇ ਪਾਸੇ ਗੋਹਾ ਵਗੈਰਾ। ਅੱਜ ਕੋਈ ਨਹੀਂ ਹੈ ਇੱਥੇ। ਸੋ ਪਹਿਲਾ Rajasthan ਦੇ ਵਿੱਚ ਇੰਨਾ ਕੁ ਦੇਖਿਆ ਆਪਾਂ ਪਾਣੀ ਇੰਨੀ ਖੁੱਲੀ ਜਗ੍ਹਾ 'ਚ, ਬਾਕੀ ਤੇ ਨਹਿਰਾਂ ਵਹਿਰਾਂ ਦੇਖੀਆਂ।
ਸੋ ਜਾਨਵਰ ਵਗੈਰਾ ਤੇ ਅੱਜ ਤੇ ਕੋਈ ਨਹੀਂ ਆ, ਪਰ ਕਾਫੀ ਜਗ੍ਹਾ ਤੇ ਗੋਹਾ ਵਗੈਰਾ ਕੀਤਾ ਹੋਇਆ ਜਾਨਵਰ ਨੇ ਇੱਥੇ। ਸੋ ਜਿੰਨੇ ਵੀ ਕੋਈ ਅਵਾਰਾ ਪਸ਼ੂ ਜਾਂ ਜੰਗਲੀ ਜਾਨਵਰ ਜਿਹੜੇ ਵੀ ਹੋਣਗੇ, ਇੱਥੇ ਆਉਂਦੇ ਹੋਣਗੇ। ਸੜਕ ਦੇ ਬਿਲਕੁਲ ਨਾਲ ਆ। ਰਾਮਦੇਵੜਾ 'ਚ ਪਹੁੰਚ ਰਹੇ ਹਾਂ ਜੀ। ਇੱਦਾਂ ਦੀ ਬਹੁਤ ਸੰਗਤ ਜਾ ਰਹੀ ਆ ਪੈਦਲ ਯਾਤਰਾ ਨਾਲ। ਆਪਾਂ ਇੱਦਾਂ ਦੇ ਬੰਦੇ ਮਤਲਬ ਸੌ ਕਿਲੋਮੀਟਰ, ਡੇਢ ਸੌ ਕਿਲੋਮੀਟਰ ਪਿੱਛੇ ਆਪਾਂ ਬੀਕਾਨੇਰ ਵੀ ਦੇਖੇ ਸੀ ਜੋ ਪੈਦਲ ਯਾਤਰਾ ਕਰ ਰਹੇ ਸੀ। ਸੋ ਬੀਕਾਨੇਰ ਤੋਂ ਵੀ ਕਈ ਜਨਤਾ ਪੈਦਲ ਯਾਤਰਾ ਕਰਕੇ ਇੱਥੇ ਪਹੁੰਚ ਰਹੀ ਹੈ। ਕੱਲ ਕੱਲ ਇਹੀ ਦਰਸ਼ਕ ਮਿਲੇ ਸਾਨੂੰ ਰਸਤੇ 'ਚ, ਉਹ ਅੱਜ ਫੇਰ ਮਿਲ ਗਏ ਆ। ਠੀਕ ਆ, ਆਪਾਂ ਨੂੰ ਪਛਾਣ ਨਹੀਂ ਆ, ਪਰ ਇਹਨਾਂ ਨੇ ਸਾਨੂੰ ਪਛਾਣ ਲਿਆ। ਉਹ ਇਹ ਦੱਸ ਰਹੇ ਕਿ ਆਪਾਂ ਤੁਹਾਡੀ ਕੱਲ ਦੀ ਵੀਡੀਓ ਦੇਖੀ ਸੀ। ਸੋ ਇਹ ਕਹਿੰਦੇ ਵੀ ਚਲੋ ਇਹ ਕਿਸਮਤ ਨੂੰ ਆਪਾਂ ਫੇਰ ਮਿਲ ਗਏ ਹਾਂ। ਹਾਂ, ਬਾਬਾ ਮਿਲਾ ਦਿਆ।
ਬੱਚਾ ਵੀ ਆਇਆ।
यहाँ से अभी किस तरफ है? इस तरफ है, इस तरफ है, ठीक है। और आगे पोखरण को जाने के लिए रास्ता, अच्छा वहां से निकलेगा, ठीक है ठीक है।
वो सीधा आगे, सीधे दस किलोमीटर आगे है।
फिर तो भैया ਅੱਗੇ ਪਿੱਛੇ ਘੁੰਮ ਰਿਹਾ ਬਾਰ-ਬਾਰ। ਇਹ ਕੱਲ ਦੀ ਵੀਡੀਓ 'ਚ ਆਇਆ ਇਹ, ਇਹ ਕਹਿੰਦਾ ਕਿ ਅੱਜ ਮੈਨੂੰ ਫੇਰ ਵੀਡੀਓ 'ਚ ਲਓ। ਸੋ ਇਹ ਦਰਸ਼ਨ ਕਰਕੇ ਆ ਗਿਆ ਜਿਹੜਾ ਅੱਗੇ ਮੰਦਿਰ ਆ ਬਾਬੇ ਰਾਮਦੇਵ ਦਾ। ਸੋ ਇਹਨੂੰ ਹੁਣ ਫੇਰ ਵੀਡੀਓ 'ਚ ਲੈ ਲਿਆ ਇਹਦੀ ਡਿਮਾਂਡ ਤੇ, ਪਰ ਤੁਹਾਨੂੰ ਵੀਡੀਓ ਵੇਖਣੀ ਪੈਣੀ ਆ ਆਪਣੀ, ਵੇਖੇਗਾ ਨਾ? ਚਲੋ ਠੀਕ ਆ। ਇਹ ਆਪਣਾ ਸਬਸਕ੍ਰਾਈਬਰ ਵੀ ਆ। ਦੂਸਰੀ ਗੱਲ, ਬੁਖਾਰ ਹੁਣ ਬਿਲਕੁਲ ਠੀਕ ਹੋ ਚੁੱਕਿਆ। ਸੋ ਬੁਖਾਰ ਹੁਣ ਬਿਲਕੁਲ ਠੀਕ ਹੋ ਚੁੱਕਿਆ। ਵਧੀਆ ਕੀਤਾ ਜੋ ਆਪਾਂ ਰਸਤੇ 'ਚ ਨਹੀਂ ਰੁਕੇ, ਕੋਈ ਐਕਸਕਿਊਜ਼ ਨਹੀਂ ਲਿਆ। ਸੋ ਦਵਾਈ ਵਗੈਰਾ ਵੀ ਖਾਣ ਦੀ ਲੋੜ ਨਹੀਂ ਪਈ।
बीकानेर से कितने दिन पहुंच गए थे?
ਪਹਿਲਾਂ ਸਫ਼ਰ ਥੋੜਾ ਮੁਸ਼ਕਲ ਹੋ ਰਿਹਾ ਸੀ, ਪਰ ਥੋੜਾ ਮੈਂਟਲੀ
फिर भी रास्ते में बहुत संगत आ रही है।
ਆਪਣੇ ਆਪ ਨੂੰ ਸਟਰੋਂਗ ਕੀਤਾ ਤੇ ਜਿਹੜਾ ਨਹੀਂ ਰੁਕੇ। ਸੋ ਹੁਣ ਇੱਥੇ ਆਪਾਂ ਮੰਦਿਰ 'ਚੋਂ ਜਾ ਕੇ ਬਾਬੇ ਰਾਮਦੇਵ ਦੇ ਹੋ ਕੇ ਫਿਰ ਆਪਾਂ ਜਾਵਾਂਗੇ ਪੋਖਰਨ ਤੇ ਉੱਥੇ ਰੁਕਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ। ਬੰਦਾ ਨਹੀਂ ਦੇਖਿਆ, ਇੰਨਾ ਸਫ਼ਰ ਕਰਕੇ ਆਏ ਆ, ਕੋਈ ਕਰੀਬ ਪਚੱਤਰ ਕਿਲੋਮੀਟਰ ਦੇ ਆਸ-ਪਾਸ ਸਫ਼ਰ ਕਰਕੇ ਆ ਗਏ ਆ ਹੁਣ ਤੱਕ। ਹੁਣ ਬੰਦੇ ਹੀ ਬੰਦੇ ਦਿਖ ਰਹੇ ਆ। ਸਵੇਰ ਦਾ ਇੰਨਾ ਕੁ ਮਤਲਬ ਬੋਰਿੰਗ ਸਫ਼ਰ ਸੀ ਨਾ ਕਿ ਰਸਤੇ 'ਚ ਕੁਝ ਨਹੀਂ ਮਿਲਿਆ, ਮਤਲਬ ਕੋਈ ਦਸ ਪੰਦਰਾਂ ਕਿਲੋਮੀਟਰ ਤੇ ਇੱਕ ਬੰਦਾ ਮਿਲਦਾ ਸੀ। ਇੱਦਾਂ ਦੇ ਬਹੁਤ ਘਰ ਮਿਲਦੇ ਆ ਇੱਥੇ ਕਿ ਕੋਈ ਕੰਧ ਵਗੈਰਾ ਨਹੀਂ ਆ। ਜਿੱਦਾਂ ਇਹ ਦੋ ਭਰਾਵਾਂ ਦੇ ਘਰ ਆ ਸ਼ਾਇਦ, ਜਿੱਦਾਂ ਸਾਨੂੰ ਸਵੇਰੇ ਦੱਸਿਆ ਸੀ ਉਹਨਾਂ ਨੇ। ਸੋ ਬਿਨਾਂ ਕੰਧ ਤੋਂ ਘਰ ਨੇ, ਓਪਨ ਨੇ, ਸਿੱਧਾ ਮੇਨ ਡੋਰ ਆ, ਐਂਟਰੀ ਲਾਗੇ ਸਭ ਓਪਨ ਏਰੀਆ।
ਬੀਕਾਨੇਰ ਤੋਂ ਸਾਰਾ ਰਸਤਾ ਕਹਿੰਦੇ ਪੈਦਲ ਹੀ ਆਏ।
ਕਾਫੀ ਤਗੜਾ ਸ਼ਹਿਰ ਵਸਿਆ ਹੋਇਆ ਇੱਥੇ, ਜਿੱਥੇ ਬਾਬੇ ਰਾਮਦੇਵ ਦਾ ਮੰਦਿਰ ਆ। ਸੋ ਪੂਰੀ ਰੋਡ ਦੇ ਵਿੱਚ ਸ਼ੈੱਡ ਬਣਾਈ ਹੋਈ ਆ। ਇਹ ਰਸਤਾ ਸਟੇਸ਼ਨ ਨੂੰ ਵੀ ਜਾਂਦਾ ਔਰ ਮੰਦਿਰ ਨੂੰ ਵੀ ਜਾਂਦਾ। ਇੱਥੇ ਦੁਨੀਆ ਹਰਿਆਣੇ ਤੋਂ ਬਹੁਤ ਆਈ ਹੈ ਔਰ ਮੋਹਾਲੀ ਸਾਈਡ ਤੋਂ ਵੀ ਕਾਫੀ ਲੋਕ ਆਏ ਹੋਏ ਆ ਇੱਥੇ। ਸੋ ਇਹ ਸੱਤ ਅੱਠ ਦਿਨ ਚੱਲਣਾ ਮੇਲਾ ਸ਼ਾਇਦ। ਸੋ ਕਈ ਦੁਨੀਆ ਤਾਂ ਦੱਸਿਆ ਤੁਹਾਨੂੰ ਬੀਕਾਨੇਰ ਤੋਂ ਹੀ ਪੈਦਲ ਚੱਲ ਕੇ ਆ ਰਹੀ ਹੈ, ਜਿਹੜੇ ਸਾਨੂੰ ਰਸਤੇ 'ਚ ਮਿਲੇ ਸੀ ਪਹਿਲਾਂ। ਸੋ ਪਹਿਲੀ ਵਾਰੀ ਦੇਖਿਆ ਕਿ ਪੂਰੇ ਰੋਡ ਨੂੰ ਸ਼ੈੱਡ ਨਾਲ ਢੱਕਿਆ ਹੋਇਆ, ਇਦਾਂ ਦਾ ਕਿਸੇ ਵੀ ਸ਼ਹਿਰ 'ਚ ਨਹੀਂ ਦੇਖਿਆ। ਸੋ ਪੂਰਾ ਮੰਦਿਰ ਤੱਕ ਸ਼ਾਇਦ ਇਦਾਂ ਹੀ ਸ਼ੈੱਡ ਬਣੀ ਹੋਈ ਹੈ, ਜਾਂ ਇੱਥੇ ਰਸ਼ ਹੀ ਇੰਨਾ ਹੁੰਦਾ ਕਿ ਲੋਕਾਂ ਨੂੰ ਧੁੱਪ ਤੋਂ ਬਚਾਉਣ ਵਾਸਤੇ ਪੂਰੀ ਦੀ ਪੂਰੀ ਸ਼ੈੱਡ ਬਣਾਈ ਹੋਈ ਹੈ। ਔਰ ਇਹ ਪੂਰਾ ਬਾਜ਼ਾਰ ਦੇ ਵਿੱਚੋਂ ਵਿੱਚ ਜਾ ਰਹੇ ਹਾਂ ਆਪਾਂ। ਇੱਥੋਂ ਪੱਖੇ ਵਗੈਰਾ ਸ਼ੁਰੂ ਹੋ ਜਾਂਦੇ ਆ। ਸੋ ਡੈਫੀਨੇਟਲੀ ਇੰਨਾ ਕੁ ਰਸ਼ ਹੋ ਜਾਂਦਾ ਇਸ ਜਗ੍ਹਾ ਤੇ ਕਿ ਸੰਗਤ ਪੈਦਲ ਇੰਨੀ ਕੁ ਜ਼ਿਆਦਾ ਹੋ ਜਾਂਦੀ ਹੈ ਕਿ ਇੰਨਾ ਕੁ ਰਸ਼ ਹੋ ਜਾਂਦਾ ਹੈਗਾ ਇੱਥੇ ਕਿ ਗਰਮੀਆਂ ਦੇ ਵਿੱਚ ਪੱਖੇ ਵਗੈਰਾ ਵੀ ਯੂਜ਼ ਕੀਤੇ ਜਾਂਦੇ ਆ। ਸੋ ਮੰਦਿਰ ਦੇ ਅੰਦਰ ਐਂਟਰੀ ਕਰ ਲਈ ਹੈ। ਅੱਛਾ, ਇੱਥੇ ਕਿਸੇ ਨੂੰ ਨਹੀਂ ਪਤਾ ਲੱਗਦਾ ਜਾਂ ਉਹਨਾਂ ਨੂੰ ਸਾਡੀ ਭਾਸ਼ਾ ਨਹੀਂ ਸਮਝ ਆਉਂਦੀ। ਸੋ ਕਾਫੀ ਘੁੰਮ ਕੇ ਜਾਣਾ ਪੈ ਰਿਹਾ। ਸੋ ਜਿਸ ਟਾਈਮ ਪੂਰਾ ਰਸ਼ ਹੁੰਦਾ ਇੱਥੇ, ਉਦੋਂ ਸੋਚ ਲਓ ਵੀ ਕਿੰਨਾ ਕੁ ਜ਼ਿਆਦਾ ਇੱਥੇ ਔਖਾ ਹੋ ਜਾਂਦਾ ਹੈਗਾ ਬੱਚਿਆਂ ਲਈ, ਵੱਡਿਆਂ ਦਾ ਤਾਂ ਚੱਲ ਜਾਂਦਾ। ਪੱਖੇ ਵੀ ਬਹੁਤ ਵੱਡੇ ਵੱਡੇ ਲਾਏ ਆ ਇੱਥੇ।
इसका इतिहास क्या है मंदिर का?
क्या इतिहास क्या है?
मतलब कि बाबा रामदेव का जी का मंदिर है ये, तो जहाँ के मेन उनका वो जन्म हुआ था जहाँ, मतलब कैसे?
जन्म हुआ तो वो तो बाड़मेर जिले में है, यहाँ से लगभग सौ डेढ़ सौ ऊंडू काश्मीर।
उडू काश्मीर है।
अच्छा, तो जहाँ पे उन्होंने कोई भक्ति की थी?
नहीं, वहाँ से फिर यहाँ आ गए थे।
अच्छा।
और बाकी आखिरी टाइम यहीं रहे।
आखिर तक यहीं रहे। ठीक है, ठीक है।
ज्यादा उम्र नहीं ली, कम उम्र में ही समाधि ले ली थी उन्होंने।
अच्छा, मैंने ये देखा कि काफ़ी दूर से दुनिया आ रही है, पंजाब से भी काफ़ी, हरियाणा से भी काफ़ी दुनिया। हाँ, ठीक है, ठीक है।
मैंने तुम लोग सोशल इक्वलिटी के लिए बहुत काम किया।
मेन मंदिर यही है Rajasthan का?
ये यही यही पूरा यही।
ਠੀਕ ਹੈ, ਠੀਕ ਹੈ। ਸੋ ਮੰਦਿਰ ਦੇ ਪੂਰੀ ਵਿਚਕਾਰ, ਮੰਦਿਰ ਦੇ ਪੂਰੇ ਅੰਦਰ ਆ ਚੁੱਕੇ ਆ। ਸੋ ਮੈਂ ਸੋਚਿਆ ਕਿ ਜੇ ਅੰਦਰ ਆਏ ਆ ਤਾਂ ਆਪਾਂ ਦਰਸ਼ਨ ਕਰਕੇ ਜਾਂਦੇ ਹਾਂ ਇੱਕ ਵਾਰੀ। ਇਤਿਹਾਸ ਬਾਰੇ ਤਾਂ ਪਤਾ ਚੱਲ ਗਿਆ ਇਹਦੇ, ਬਾਕੀ ਅੰਦਰ ਵੀ ਤੁਹਾਨੂੰ ਦਿਖਾਉਂਦੇ ਆ ਜਾ ਕੇ।
ये समाधियाँ हैं, ये ओरिजिनल।
ਅੱਛਾ, ਓਰੀਜਨਲ ਸਮਾਧੀ ਹੈ।
इधर इधर ये जो लगा,
ਅੱਛਾ, ਜੇ ਵਾਲੀ।
थोड़ा इधर करो।
ਇਹ ਸਮਾਧੀਆਂ ਜੀ, ਓਰੀਜਨਲ ਸਮਾਧੀਆਂ ਕਹਿ ਰਹੇ ਆ।
जाली में है ना।
ਹਾਂ, ਨਹੀਂ ਲਾਊਡ। ਇਹ ਹੈ ਜੀ ਜਿੱਥੇ ਇਹਨਾਂ ਦੀ ਇੱਕ ਘੋੜਾ ਪੂਰਾ ਚਾਂਦੀ ਦਾ ਬਣਾਇਆ ਹੋਇਆ। ਸੋ ਜੱਜ ਕਰੋ ਕਿੰਨਾ ਵੇਟ ਹੋਏਗਾ। ਸੋ ਇਹ ਸਰੋਵਰ ਹੈ ਜੀ ਇੱਥੋਂ ਦਾ। ਇਹ ਦੋਨੋਂ ਤਰਫ ਹੈ, ਇਹ ਇੱਕ ਸਾਈਡ ਹੈ ਔਰ ਇੰਨਾ ਹੀ ਦੂਸਰੀ ਸਾਈਡ ਹੈ, ਔਰ ਇਹ ਮੰਦਿਰ ਹੈ ਇਸ ਸਾਈਡ। ਬਾਈ ਨੂੰ ਆਪਾਂ ਕਿਹੜੇ ਪਿੰਡ ਮਿਲੇ ਸੀ?
ਇਹ ਹੀ ਆਪਣੇ।
ਸਾਨੂੰ ਦੀਦੂ ਚ ਮਿਲੇ ਜੀ ਬਾਈ।
ਅੱਛਾ, ਉਹ ਫਿਰ ਬਾਈ ਇੱਥੇ ਆਏ ਆ, ਮੰਦਿਰ ਵੱਲ ਨੂੰ ਆਏ ਸੀ ਤਾਂ ਫਿਰ ਆਪਾਂ ਨੂੰ ਮਿਲ ਗਏ ਆ। ਅ, ਚਲੋ ਬਾਈਆਂ ਨੂੰ ਸਾਰਿਆਂ ਨੂੰ ਇੱਕ ਵਾਰੀ ਲੈ ਲਈਏ।
ਵਧੀਆ ਵਧੀਆ, ਬਹੁਤ ਵਧੀਆ ਵੀਰੇ।
ਮਹਾਰਾਜ, ਚਲੋ ਬਾਬਾ ਜੀ ਦਰਸ਼ਨ ਕਰੋ ਜੀ। ਨਹੀਂ।
ਠੀਕ ਹੈ, ਠੀਕ ਹੈ ਜੀ, ਓਕੇ ਭਾਈ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਭਾਜੀ, ਅਸੀਂ ਆਏ ਸੀ ਬਾਬਾ ਰਾਮਦੇਵ ਦਾ।
ਪੋਕਰਨ ਇੱਥੋਂ ਛੇ ਤੋਂ ਸੱਤ ਕਿਲੋਮੀਟਰ ਹੋਰ ਰਹਿ ਗਿਆ। ਸੋ ਉੱਥੇ ਪਹੁੰਚ ਕੇ ਗੁਰਦੁਆਰਾ ਸਾਹਿਬ ਜਾ ਕੇ ਰੂਮ ਵਗੈਰਾ ਦਾ ਪਤਾ ਕਰਦੇ ਆ, ਅਗਰ ਰੂਮ ਅਵੇਲੇਬਲ ਹੋਏ ਤਾਂ।
ਅੱਜ ਦਾ ਸਫ਼ਰ ਵੀ ਆਪਣਾ ਕਰੀਬ ਪਚਾਸੀ ਕੁ ਕਿਲੋਮੀਟਰ ਆਪਾਂ ਕਰ ਚੁੱਕੇ ਹਾਂ। ਸੋ ਉਹੀ ਪੰਜ ਛੇ ਕਿਲੋਮੀਟਰ ਹੋਰ ਬਚਿਆ। ਕੱਲ੍ਹ ਦਾ ਸਫ਼ਰ ਆਪਣਾ ਫਿਰ ਸੌ ਪਲੱਸ ਹੋਣ ਵਾਲਾ, ਕਿਉਂਕਿ ਆਪਾਂ ਕੱਲ੍ਹ ਕਿਸੇ ਵੀ ਹਾਲਾਤ 'ਚ ਜੈਸਲਮੇਰ ਪਹੁੰਚਣਾ। ਸੋ ਕੱਲ੍ਹ ਮਾਰਨਿੰਗ ਆਪਾਂ ਥੋੜ੍ਹੀ ਅਰਲੀ ਨਿਕਲਾਂਗੇ ਕਿ ਕਿਸੇ ਤਰ੍ਹਾਂ ਜੈਸਲਮੇਰ ਪਹੁੰਚ ਜਾਈਏ। ਆਪਣਾ ਜਿੰਨਾ ਵੀ ਸਫ਼ਰ ਨਿਕਲ ਰਿਹਾ, ਉਹਦੇ ਵਿੱਚ ਤੀਰਥ ਸਥਾਨ ਕਾਫੀ ਆ ਰਹੇ ਆ। ਸੋ ਇਹ ਨਾ ਸੋਚਿਓ ਕਿ ਆਪਾਂ ਸਿਰਫ ਤੀਰਥ ਸਥਾਨਾਂ 'ਤੇ ਤੁਹਾਨੂੰ ਯਾਤਰਾ ਕਰਵਾ ਰਹੇ ਹਾਂ। ਹੁਣ ਜੋ ਜੋ ਆਪਣੇ ਰਸਤੇ 'ਚ ਆਊਗਾ, ਆਪਾਂ ਉਹ 'ਤੇ ਦਿਖਾਉਣਾ ਹੀ ਆ। ਸੋ ਕੱਲ੍ਹ ਤੋਂ ਆਪਾਂ ਜੈਸਲਮੇਰ ਐਂਟਰ ਕਰਾਂਗੇ, ਉੱਥੇ ਫਿਰ ਉਹੀ ਐਡਵੈਂਚਰ ਐਕਟੀਵਿਟੀਜ਼ ਵਗੈਰਾ ਸ਼ੁਰੂ ਹੋ ਜਾਣਗੀਆਂ। ਉੱਦੋਂ ਦਾ ਵਿਊ, ਕਿਲ੍ਹੇ ਵਗੈਰਾ, ਜੋ ਵੀ ਉੱਥੋਂ ਦੀ ਨਵੀਆਂ ਚੀਜ਼ਾਂ ਹੋਣਗੀਆਂ, ਆਪਾਂ ਤੁਹਾਨੂੰ ਕੱਲ੍ਹ ਦੇ ਕੱਲ੍ਹ ਵੈਸੇ ਆਪਾਂ ਸ਼ਾਮ ਨੂੰ ਪਹੁੰਚਣਾ ਉੱਥੇ। ਅਗਰ ਤਾਂ ਟਾਈਮ ਨਾਲ ਪਹੁੰਚ ਗਏ, ਫਿਰ ਤਾਂ ਤੁਹਾਨੂੰ ਰਾਤ ਨੂੰ ਜੋ ਕੁਛ ਹੋ ਸਕੇਗਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਨਹੀਂ ਤਾਂ ਫਿਰ ਪਰਸੋਂ ਤੇ ਆਪਾਂ ਸਾਰਾ ਦਿਨ ਜੈਸਲਮੇਰ ਵਿੱਚ ਹੀ ਹਾਂ। ਸੋ ਆਪਣਾ ਟੂਰ ਦੇ ਵਿੱਚ ਮਿਸ ਨਾ ਕੋਈ ਚੀਜ਼ ਮਿਸ ਨਾ ਹੋ ਜੇ। ਸੋ ਇੱਦਾਂ ਨਾ ਮਤਲਬ ਰੱਖੋ ਕਿ ਆਪਾਂ ਤੀਰਥ ਸਥਾਨਾਂ 'ਤੇ ਜਾ ਰਹੇ ਹਾਂ ਜਾਂ ਕਿਉਂਕਿ ਆਪਣੇ ਰਸਤੇ ਵਿੱਚ ਹੀ ਜ਼ਿਆਦਾ ਤੀਰਥ ਸਥਾਨ ਆ ਰਹੇ ਆ, ਪਰ ਆਪਾਂ ਕੋਈ ਚੀਜ਼ ਨੂੰ ਮਿਸ ਨਹੀਂ ਕਰਨਾ ਚਾਹੁੰਦੇ। ਜਿੱਥੋਂ ਜਿੱਥੋਂ ਨਿਕਲਦੇ ਜਾਵਾਂਗੇ, ਜੋ ਜੋ ਰਸਤੇ 'ਚ ਆਊਗਾ, ਉਹ ਤੁਹਾਨੂੰ ਦਿਖਾਉਣਾ ਸਾਡਾ ਫਰਜ਼ ਹੈ। ਸੋ ਪੋਕਰਨ ਗੁਰਦੁਆਰਾ ਸਾਹਿਬ 'ਚ ਪਹੁੰਚ ਗਏ ਹਾਂ ਜੀ। ਅੱਜ ਵੀ ਥੋੜ੍ਹਾ ਲੇਟ ਹੋ ਗਏ, ਪਿੱਛੇ ਬਾਬੇ ਰਾਮਦੇਵ ਦੇ ਮੰਦਰ ਥੋੜ੍ਹਾ ਟਾਈਮ ਜ਼ਿਆਦਾ ਲੱਗ ਗਿਆ ਆਪਾਂ ਨੂੰ। ਸੋ ਹੁਣ ਗੁਰਦੁਆਰਾ ਸਾਹਿਬ ਪਹੁੰਚੇ ਹਾਂ, ਟਾਈਮ ਹੋ ਗਿਆ ਜੀ ਸੱਤ ਵਜੇ ਦਾ। ਸੋ ਅੱਜ ਦਿਨ ਥੋੜ੍ਹਾ ਦਿਨ ਵਧੀਆ ਵੀ ਰਿਹਾ ਅਤੇ ਦਿਨ ਥੋੜ੍ਹਾ ਮਾੜਾ ਵੀ ਰਿਹਾ। ਸੋ ਇਸ ਗੁਰਦੁਆਰਾ ਸਾਹਿਬ ਦੇ ਬਾਰੇ ਆਪਾਂ ਤੁਹਾਨੂੰ ਸਵੇਰੇ ਚਾਨਣਾ ਪਾਵਾਂਗੇ। ਅਤੇ ਅੱਜ ਦਾ ਦਿਨ ਬੜਾ ਥਕਾਵਟ ਵਾਲਾ ਰਿਹਾ, ਇੱਕ ਤਾਂ ਬੁਖਾਰ ਚੜ੍ਹ ਗਿਆ ਸੀ। ਬਾਕੀ ਜਿੱਦਾਂ ਤੁਸੀਂ ਸਪੋਰਟ ਕਰ ਰਹੇ ਹੋ, ਇੱਦਾਂ ਸਪੋਰਟ ਕਰਦੇ ਰਹੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਸੋ ਸਿਹਤ ਹੁਣ ਵੀ ਥੋੜ੍ਹੀ ਇੰਨੀ ਠੀਕ ਨਹੀਂ ਹੈ। ਬਾਕੀ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।